ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਮੈਂ ਚੱਲਿਆ ਜੀ ਦਸਤਾਰ ਮੁਕਾਬਲੇ ਤੇ ਗੁਰਦੁਆਰਾ ਸ਼੍ਰੀ ਸਿੰਘ ਸਭਾ ਸਾਹਿਬ ਸਰਾਭਾ ਨਗਰ, ਤੇ ਉੱਥੇ ਦਾ ਤੁਹਾਨੂੰ ਸਾਰਾ ਮਾਹੌਲ ਦਿਖਾਵਾਂਗੇ, ਤਾਂ ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰਿਓ। ਚਲੋ ਆਓ ਹੁਣ ਆਪਾਂ ਵੱਧਦੇ ਹਾਂ ਵੀਡੀਓ ਦੇ ਵੱਲ।
ਓਏ ਜੋ ਦਿਸੈ ਅੰਬਰ ਤਾਰੇ, ਕਿਨ ਓਏ ਚੀਤੇ ਚੀਤਨਹਾਰੇ।
ਰੋਸ਼ਨੀਆਂ ਦੀ ਪਾਲਕੀ ਦਾ ਬੂਹਾ ਖੋਲ ਰਹੇ, ਚਮਕ ਚਮਕ ਕੇ ਤਾਰੇ ਨਾਨਕ ਨਾਨਕ ਬੋਲ ਰਹੇ। ਚਮਕ ਚਮਕ ਕੇ ਤਾਰੇ ਨਾਨਕ ਨਾਨਕ ਬੋਲ ਰਹੇ। ਇਹ ਚਾਨਣ ਦੇ ਵਣਜਾਰੇ ਜੋ ਵੇਖਣ ਦੇ ਵਿੱਚ ਇੱਕ ਲੱਗਦੇ ਮੈਨੂੰ ਚਿੱਟੇ ਚਿੱਟੇ ਤਾਰੇ, ਗੁਰੂ ਨਾਨਕ ਜੀ ਦੇ ਸਿੱਖ ਲੱਗਦੇ ਮੈਨੂੰ ਚਿੱਟੇ ਚਿੱਟੇ ਤਾਰੇ, ਗੁਰੂ ਨਾਨਕ ਜੀ ਦੇ ਸਿੱਖ ਲੱਗਦੇ। ਚਾਨਣ ਦੀ ਟਕਸਾਲ ਹੈ ਜਿੱਥੇ ਵੱਜਦਾ ਅਨਹਦ ਨਾਦ ਜੀਓ, ਨਾਨਕ ਆਦ ਜੁਗਾਦ ਜੀਓ, ਨਾਨਕ ਆਦ ਜੁਗਾਦ ਜੀਓ। ਦਮ ਦਮ ਨਾਨਕ ਸਿਮਰਿਐ, ਦਮ ਦਮ ਬਰਸੈ ਨੂਰ। ਦਮ ਦਮ ਨਾਨਕ ਸਿਮਰਿਐ, ਪ੍ਰਗਟ ਹੋਣ ਹਜ਼ੂਰ। ਜਦੋਂ ਹਨੇਰਾ ਫੈਲਣ ਲੱਗਦਾ, ਹੋ ਜਾਂਦੇ ਪ੍ਰਕਾਸ਼ਮਈ। ਔਖੇ ਵੇਲੇ ਜੁੜ ਜਾਂਦੇ ਨੇ ਸਰਬ ਸਾਂਝੀ ਅਰਦਾਸ ਲਈ। ਔਖੇ ਵੇਲੇ ਜੁੜ ਜਾਂਦੇ ਨੇ ਸਰਬ ਸਾਂਝੀ।
ਤੇ ਆਹ ਤੁਸੀਂ ਚੈੱਕ ਕਰੋ ਕਿੰਨੇ ਉਤਸ਼ਾਹ ਨਾਲ ਪੱਗਾਂ ਦੀਆਂ ਪੂਣੀਆਂ ਕਰਨ ਲੱਗੇ ਹੋਏ ਨੇ। ਰੰਗ ਬਰੰਗੀਆਂ ਪੱਗਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਤੇ ਬਹੁਤ ਦੂਰੋਂ ਦੂਰੋਂ ਆਏ ਹੋਏ ਸੀਗੇ ਦਸਤਾਰ ਮੁਕਾਬਲੇ ਲਈ। ਹਲੇ ਤਾਂ ਸਵੇਰ ਆ, ਹੌਲੀ ਹੌਲੀ ਤੁਸੀਂ ਦੇਖਿਓ ਕਿੰਨਾ ਇਕੱਠ ਹੋਊਗਾ। ਤੇ ਆਹ ਵਾ ਜੀ ਐਂਟਰੈਂਸ, ਤੁਹਾਨੂੰ ਬਾਹਰੋਂ ਵੀ ਦਿਖਾਵਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਬਾਹਰ ਫਿਰ। ਤੇ ਆਪਾਂ ਤਾਂ ਜਲਦੀ ਆ ਗਏ ਸੀ, ਅੱਠ ਸਵਾ ਅੱਠ ਮੈਂ ਪਹੁੰਚ ਗਿਆ ਸੀ ਇੱਥੇ। ਤੇ ਲਓ ਜੀ ਆਹ ਰਜਿਸਟ੍ਰੇਸ਼ਨ ਟੇਬਲ ਆ ਤੇ ਇੱਧਰ ਚਾਹ ਪਾਣੀ। ਤੇ ਆਹ ਵਾ ਜੀ ਜਿਹੜੀ ਤੁਹਾਨੂੰ ਪਹਿਲਾਂ ਆਪਾਂ ਐਂਟਰੈਂਸ ਦਿਖਾਈ ਸੀ ਹਾਲ ਦੀ, ਸ਼ਹੀਦ ਕਰਤਾਰ ਸਿੰਘ ਸਰਾਭਾ ਹਾਲ। ਆ ਤੁਸੀਂ ਦੇਖ ਲਓ, ਹੁਣ ਪਹਿਲਾਂ ਦੇਖ ਲਓ ਇਕੱਠ ਕਿੰਨਾ ਸੀ, ਹੁਣ ਦੇਖ ਲਓ ਇਕੱਠ ਕਿੰਨਾ।
ਤੇ ਕਈ ਸਕੂਲਾਂ ਤੋਂ ਆਏ ਸੀ ਗਰੁੱਪ ਦਸਤਾਰ ਮੁਕਾਬਲੇ ਤੇ, ਕਈ ਆਪਣੇ ਪੇਰੈਂਟਸ ਨਾਲ ਆਏ ਸੀ, ਮੈਂ ਆਪਣੇ ਮੰਮਾ ਨਾਲ ਗਿਆ ਸੀ। ਤੇ ਹੁਣ ਅਰਦਾਸ ਹੋਊਗੀ ਜੀ।
ਤੁਧ ਆਗੈ ਅਰਦਾਸ ਹਮਾਰੀ ਜੀਓ। ਕਹੋ ਨਾਨਕ ਸਭ ਕੋਈ ਨਾਉ ਨਾ ਮੇਰਾ ਵਾਹਿਗੁਰੂ। ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਜੀ ਸਹਾਇ। ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜੁਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇ ਗਵਾਹੀ ਦੇਖ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਰਨ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ, ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਤ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ਼੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਧੁਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ।
ਤੇ ਲਓ ਜੀ, ਅਰਦਾਸ ਤੋਂ ਬਾਅਦ ਗਰੁੱਪ ਏ ਦਾ ਦਸਤਾਰ ਮੁਕਾਬਲਾ ਸ਼ੁਰੂ ਹੋ ਗਿਆ। ਗਰੁੱਪ ਏ ਦੇ ਵਿੱਚ ਸੀਗੀ ਜੀ ਏਜ ਲਿਮਿਟ ਗਿਆਰਾਂ ਸਾਲ ਤੱਕ ਤੇ ਟਾਈਮ ਸੀਗਾ ਦਸ ਮਿੰਟ ਦਾ। ਤੇ ਸਾਰੇ ਵੀਰੇ ਬੜੇ ਜਲਦੀ ਜਲਦੀ ਦੇ ਵਿੱਚ ਪੱਗ ਬੰਨ੍ਹ ਰਹੇ ਸੀਗੇ ਵੀ ਅਸੀਂ ਪਹਿਲਾਂ ਬੰਨੀਏ, ਅਸੀਂ ਜਲਦੀ ਬੰਨੀਏ ਤੇ ਸੋਹਣੀ ਪੱਗ ਬੰਨੀਏ ਤੇ ਛੇਤੀ ਛੇਤੀ ਜੱਜਸ ਨੂੰ ਦਿਖਾਈਏ। ਤੇ ਇੱਧਰ ਬੈਠਾ ਜੀ ਮੈਂ, ਆਪਾਂ ਵੀ ਪੂਰੀ ਤਿਆਰੀ 'ਚ ਬੈਠੇ ਸੀ, ਬੇਸ ਬਣਾ ਕੇ ਐਨ ਪੂਰਾ ਤਿਆਰ ਬਰ ਤਿਆਰ। ਲਓ ਜੀ, ਗਰੁੱਪ ਬੀ ਦਾ ਮੁਕਾਬਲਾ ਹੋ ਗਿਆ ਸ਼ੁਰੂ, ਯਾਨੀ ਕਿ ਆਪਣਾ ਮੁਕਾਬਲਾ ਹੋ ਗਿਆ ਸ਼ੁਰੂ। ਗਰੁੱਪ ਬੀ ਦੇ ਵਿੱਚ ਸੀਗੇ ਜੀ ਚੁਤਾਲੀ ਜਾਣੇ, ਜਿਨ੍ਹਾਂ ਵਿੱਚ ਉਹਨਾਂ ਨੇ ਪਹਿਲਾਂ ਬਾਈ ਜਾਣਿਆਂ ਦਾ ਮੁਕਾਬਲਾ ਕਰਵਾਇਆ ਤੇ ਉਹਨਾਂ ਬਾਈ ਜਾਣਿਆਂ ਦੇ ਵਿੱਚ ਆਪਾਂ ਵੀ ਸੀਗੇ ਤੇ ਇੱਧਰ ਆਪਾਂ ਖੜ੍ਹੇ ਹਾਂ। ਤੇ ਉਹ ਤੋਂ ਬਾਅਦ ਜੀ ਜਿਹੜੇ ਬਚਦੇ ਸੀਗੇ ਉਹਨਾਂ ਨੇ ਉਹਨਾਂ ਦਾ ਮੁਕਾਬਲਾ ਕਰਵਾਇਆ। ਤੇ ਇਹਦੇ ਵਿੱਚ ਏਜ ਲਿਮਿਟ ਸੀਗੀ ਜੀ ਗਿਆਰਾਂ ਸਾਲ ਤੋਂ ਚੌਦਾਂ ਸਾਲ ਤੱਕ ਤੇ ਟਾਈਮ ਸੀਗਾ ਜੀ ਸੇਮ ਦਸ ਮਿੰਟ ਦਾ। ਮੈਂ ਵੀ ਪੂਰਾ ਜਲਦੀ ਜਲਦੀ ਲੱਗਿਆ ਹੋਇਆ ਸੀ, ਪੂਰੀ ਫੁੱਲ ਐਕਸਾਈਟਮੈਂਟ ਦੇ ਵਿੱਚ ਵੀ ਮੈਂ ਜਲਦੀ ਬੰਨਾਂ। ਉੱਪਰੋਂ ਉਹ ਵੀ ਅਨਾਉਂਸਮੈਂਟ ਕਰੀ ਜਾ ਰਹੇ ਸੀਗੇ ਬਈ ਇੰਨਾ ਟਾਈਮ ਰਹਿ ਗਿਆ ਤੁਹਾਡਾ, ਇੰਨਾ ਟਾਈਮ ਰਹਿ ਗਿਆ। ਤੇ ਮੈਨੂੰ ਵੀ ਸੀ ਵੀ ਮੈਂ ਜਲਦੀ ਪੱਗ ਬੰਨਾਂ ਤੇ ਸਫਾਈਦਾਰ ਪੱਗ ਬੰਨਾਂ ਮੈਂ, ਤੇ ਜਲਦੀ ਜਲਦੀ ਆਪਣੀ ਪੱਗ ਬੰਨ੍ਹ ਕੇ ਜੱਜਸ ਨੂੰ ਆਪਣੀ ਪੱਗ ਦਿਖਾਵਾਂ। ਤੇ ਮੇਰੇ ਗਰੁੱਪ ਦੇ ਕਈ ਪੱਗਾਂ ਬੰਨ੍ਹ ਕੇ ਉੱਥੇ ਖੜ੍ਹ ਵੀ ਸੀਗੇ, ਖੜ੍ਹ ਵੀ ਗਏ ਸੀਗੇ ਲਾਈਨ ਦੇ ਵਿੱਚ। ਤੇ ਮੈਨੂੰ ਵੀ ਉਹਨਾਂ ਨੂੰ ਦੇਖ ਕੇ ਕਾਹਲੀ ਪੈ ਰਹੀ ਸੀਗੀ ਵੀ ਮੈਂ ਵੀ ਛੇਤੀ ਛੇਤੀ ਪੱਗ ਬੰਨਾਂ ਤੇ ਲਾਈਨ ਦੇ ਵਿੱਚ ਲੱਗਾ, ਜੱਜਸ ਨੂੰ ਆਪਣੀ ਪੱਗ ਦਿਖਾਵਾਂ। ਤੇ ਲਓ ਜੀ, ਆਪਾਂ ਵੀ ਪੱਗ ਬੰਨ੍ਹ ਕੇ ਲੱਗ ਗਏ ਹਾਂ ਲਾਈਨ ਦੇ ਵਿੱਚ। ਆਹ ਟਾਈਮ ਚੈੱਕਰ ਟੇਬਲ ਆ, ਇੱਥੇ ਆਪਾਂ ਜਿੰਨੇ ਟਾਈਮ ਦੇ ਵਿੱਚ ਆਪਾਂ ਪੱਗ ਬੰਨ੍ਹਣੀ ਆ ਉਹ ਆਪਾਂ ਟਾਈਮ ਨੋਟ ਕਰਵਾ ਕੇ ਲਾਈਨ ਦੇ ਵਿੱਚ ਲੱਗ ਜਾਣਾ। ਤੇ ਮੇਰੇ ਤੋਂ ਮੂਹਰੇ ਸੀਗੇ ਜੀ ਚਾਰ, ਚਾਰ ਕੁ ਵੀਰੇ ਸੀਗੇ ਮੇਰੇ ਮੂਹਰੇ, ਤੇ ਚਾਰ ਵੀਰਾਂ ਤੋਂ ਬਾਅਦ ਮੇਰੀ ਵਾਰੀ। ਉਹ ਮੈਂ ਤੁਹਾਨੂੰ ਇਨਾਮਾਂ ਬਾਰੇ ਦੱਸਣਾ ਤਾਂ ਭੁੱਲ ਹੀ ਗਿਆ। ਪਹਿਲੇ ਇਨਾਮ 'ਤੇ ਜੀ ਸਾਈਕਲ, ਦੂਜੇ ਇਨਾਮ 'ਤੇ ਸੀਗਾ ਬੈਗ ਤੇ ਬੈਡਮਿੰਟਨ ਰੈਕਟ, ਤੇ ਤੀਜੇ ਇਨਾਮ 'ਤੇ ਸੀਗਾ ਜੀ ਇੱਕ ਕੈਰੀ ਬੈਗ, ਉਹਦੇ ਬਾਰੇ ਮੈਨੂੰ ਪਤਾ ਨਹੀਂ ਉਹਦੇ ਵਿੱਚ ਕੀ ਸੀ। ਤੇ ਪੱਗ, ਟਰੋਫੀ, ਸਰਟੀਫਿਕੇਟ ਤਾਂ ਹਰ ਇੱਕ ਇਨਾਮ ਦੇ ਨਾਲ ਸੀ। ਤੇ ਲਓ ਜੀ, ਆਪਣੇ ਮੂਹਰੇ ਸਿਰਫ ਤਿੰਨ ਵੀਰੇ ਰਹਿ ਗਏ ਨੇ, ਇਹਨਾਂ ਵੀਰਾਂ ਤੋਂ ਬਾਅਦ ਆਪਣੀ ਵਾਰੀ। ਤੇ ਜਿੱਦਾਂ ਜਿੱਦਾਂ ਮੇਰੀ ਵਾਰੀ ਨੇੜੇ ਆਈ ਜਾਂਦੀ ਸੀ, ਉੱਦਾਂ ਉੱਦਾਂ ਮੇਰੇ ਦਿਲ ਦੀ ਧੜਕਣ ਤੇਜ਼ ਹੋਈ ਜਾਂਦੀ ਸੀ, ਮਤਲਬ ਐਕਸਾਈਟਮੈਂਟ ਜਿਹੀ ਹੋਈ ਜਾਂਦੀ ਸੀ ਮੈਨੂੰ ਵੀ ਛੇਤੀ ਛੇਤੀ ਵਾਰੀ ਆਵੇ ਮੇਰੀ। ਤੇ ਲਓ ਜੀ, ਹੁਣ ਆਪਣੇ ਮੂਹਰੇ ਸਿਰਫ ਦੋ ਵੀਰੇ ਰਹਿ ਗਏ, ਇਹਨਾਂ ਤੋਂ ਬਾਅਦ ਆਪਣੀ ਪੱਗ ਚੈੱਕ ਹੋਊਗੀ। ਤੇ ਜਿੰਨਾ ਜਿੱਦਾਂ ਟਾਈਮ ਨੇੜੇ ਆਈ ਜਾਂਦਾ ਪੱਗ ਦਿਖਾਉਣ ਦਾ, ਉੱਦਾਂ ਉੱਦਾਂ ਧੜਕਣ ਜਿਹੀ ਤੇਜ਼ ਹੋਈ ਜਾਂਦੀ ਆ, ਐਕਸਾਈਟਮੈਂਟ ਹੋਈ ਜਾ ਰਹੀ ਆ। ਉੱਥੇ ਜਾ ਕੇ ਨਾ ਵੈਸੇ ਆਨੰਦ ਬੜਾ ਆਇਆ, ਬਹੁਤ ਵਧੀਆ ਲੱਗਿਆ ਉੱਥੇ ਜਾ ਕੇ ਦਸਤਾਰ ਮੁਕਾਬਲੇ 'ਤੇ। ਛੋਟੇ ਛੋਟੇ ਬੱਚਿਆਂ ਦੇ ਵਿੱਚ ਵੀ ਬਹੁਤ ਉਤਸ਼ਾਹ ਸੀ, ਆਪਾਂ ਇਮੈਜਿਨ ਨਹੀਂ ਕਰ ਸਕਦੇ। ਤੇ ਉੱਥੇ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ। ਤੇ ਆਪਣੇ ਅੱਗੇ ਸਿਰਫ ਹੁਣ ਇੱਕ ਵੀਰਾ ਰਹਿ ਗਿਆ, ਤੇ ਹੁਣ ਹੋਰ ਐਕਸਾਈਟਮੈਂਟ ਜਿਹੀ ਵੱਧ ਗਈ ਵੀ ਜੱਜਸ ਕੀ ਕਹਿਣਗੇ ਮੇਰੀ ਪੱਗ ਨੂੰ ਦੇਖ ਕੇ।
ਤੇ ਕਈ ਵੀਰੇ ਸੀਗੇ ਜਲਦੀ ਜਲਦੀ ਦੇ ਵਿੱਚ ਆਪਣੀ ਜਗ੍ਹਾ ਤੋਂ ਜਦੋਂ ਇੱਥੇ ਆ ਰਹੇ ਸੀਗੇ, ਰਸਤੇ ਦੇ ਵਿੱਚ ਹੀ ਆਪਣਾ ਅਖੀਰਲਾ ਲੜ ਲਗਾ ਰਹੇ ਸੀਗੇ। ਤੇ ਕਈ ਵੀਰੇ ਲਾਈਨ 'ਚ ਖੜ੍ਹ ਕੇ ਆਪਣੀ ਪੱਗ ਸੈੱਟ ਕੀਤੀ। ਤੇ ਹੁਣ ਆਪਣੀ ਵਾਰੀ ਆ ਚੁੱਕੀ ਆ। ਤੇ ਜੱਜਸ ਨੇ ਸਾਰੇ ਪਾਸੇ ਆਪਣੀ ਪੱਗ ਨੂੰ ਦੇਖਿਆ ਤੇ ਮਤਲਬ ਸਾਰਿਆਂ ਦੀ ਪੱਗ ਨੂੰ ਸਾਰੇ ਪਾਸੇ ਦੇਖਿਆ। ਤੇ ਉਹਨਾਂ ਨੇ ਕਿਹਾ ਸੀ ਬਈ ਇਸ ਤੋਂ ਬਾਅਦ ਮਤਲਬ ਜਦੋਂ ਸਾਰੇ ਗਰੁੱਪਾਂ ਦਾ ਮੁਕਾਬਲਾ ਹੋ ਜਾਊਗਾ, ਐਫ ਤੱਕ ਗਰੁੱਪ ਸੀਗੇ, ਤੇ ਫਿਰ ਉਹ ਇੱਕ ਦਸਤਾਰ ਮਾਰਚ ਕੱਢਣਗੇ, ਦਸਤਾਰ ਰੈਲੀ ਕੱਢਣਗੇ। ਉਹਦੀਆਂ ਵੀ ਤਿਆਰੀਆਂ ਸਾਰੀਆਂ ਹੋ ਚੁੱਕੀਆਂ ਸੀ, ਬੈਨਰ ਵਗੈਰਾ ਤਿਆਰ ਸੀ। ਤੇ ਹੁਣ ਮੇਰੀ ਪੱਗ ਵੀ ਹੋ ਗਈ ਚੈੱਕ। ਤੇ ਲਓ ਜੀ, ਹੁਣ ਗਰੁੱਪ ਸੀ ਦਾ ਮੁਕਾਬਲਾ ਹੋ ਗਿਆ ਸ਼ੁਰੂ। ਤੇ ਜਿਹੜਾ ਦੂਸਰਾ ਗਰੁੱਪ ਸੀਗਾ ਗਰੁੱਪ ਬੀ ਦਾ, ਉਹਦਾ ਅਸੀਂ ਮੁਕਾਬਲਾ ਰਿਕਾਰਡ ਨਹੀਂ ਕਰ ਪਾਏ ਕਿਉਂਕਿ ਸਾਡੇ ਫੋਨ ਦੀ ਬੈਟਰੀ ਡਾਊਨ ਹੋ ਗਈ ਸੀ। ਤੇ ਹੁਣ ਸੀ ਗਰੁੱਪ ਦੇ ਵਿੱਚ ਸੀਗੀ ਜੀ ਏਜ ਲਿਮਿਟ ਚੌਦਾਂ ਤੋਂ ਸਤਾਰਾਂ ਸਾਲ ਤੱਕ ਤੇ ਟਾਈਮ ਸੀਗਾ ਜੀ ਅੱਠ ਮਿੰਟ ਦਾ। ਤੇ ਆਹ ਵੀਰੇ ਨੇ ਤੁਸੀਂ ਦੇਖੋ ਪੱਗ ਬੰਨ੍ਹ ਵੀ ਲਈ ਤੇ ਆ ਗਿਆ ਵੀਰਾ ਜੱਜਿਸ ਨੂੰ ਦਿਖਾਉਣ ਵਾਸਤੇ। ਤੇ ਆਪਣੀ ਪੱਗ ਜੱਜਿਸ ਨੂੰ ਦਿਖਾਉਣ ਤੋਂ ਬਾਅਦ ਮੈਂ ਚਲ ਗਿਆ ਸੀ ਚਾਹ ਪੀਣ, ਕਿਉਂਕਿ ਮੈਂ ਪਹਿਲਾਂ ਚਾਹ ਪੀਤੀ ਨਹੀਂ ਸੀ ਤੇ ਰਿਲੈਕਸ ਜਿਹਾ ਹੋ ਗਿਆ, ਮੈਂ ਕਿਹਾ ਚਾਹ ਪੀਊਂਗਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਸਾਰੇ ਸੀ ਗਰੁੱਪ ਨੇ ਪੱਗਾਂ ਬੰਨ੍ਹ ਲਈਆਂ ਨੇ ਤੇ ਜੱਜਿਸ ਨੂੰ ਦਿਖਾਉਣ ਆ ਚੁੱਕੇ ਨੇ। ਤੁਸੀਂ ਦੇਖੋ ਰੰਗ ਬਰੰਗੀਆਂ ਪੱਗਾਂ ਦੇ ਕਲਰ ਕਿੰਨੇ ਪਿਆਰੇ ਨੇ। ਤੇ ਆਜੋ ਚੱਲੀਏ ਜੀ ਹੁਣ ਦਸਤਾਰ ਰੈਲੀ।
ਖਾਲਸਾ ਮੇਰੋ ਰੂਪ ਹੈ, ਖਾਲਸਾ ਮੇਰੋ ਰੂਪ ਹੈ, ਖਾਲਸੇ ਮੈਂ ਹੋ ਕਰੁ ਨਿਵਾਸ, ਖਾਲਸੇ ਮੈਂ ਹੋ ਕਰੁ ਨਿਵਾਸ, ਖਾਲਸਾ ਮੇਰੋ ਰੂਪ ਹੈ, ਖਾਲਸਾ ਮੇਰੋ ਰੂਪ ਹੈ, ਖਾਲਸੇ ਮੈਂ ਹੋ ਕਰੁ ਨਿਵਾਸ, ਖਾਲਸੇ ਮੈਂ ਹੋ ਕਰੁ ਨਿਵਾਸ, ਖਾਲਸਾ ਮੇਰੋ ਰੂਪ ਹੈ, ਖਾਲਸਾ ਮੇਰੋ ਰੂਪ ਹੈ। ਖਾਲਸਾ ਮੇਰੋ ਮੁਖ ਹੈ ਨੀਵਾ, ਖਾਲਸੇ ਕੇ ਹੋ।
ਖਾਲਸਾ ਮੇਰੋ ਮੁਖ ਹੈ
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਖਾਲਸਾ
ਹੌਲੀ ਹੌਲੀ ਚੱਲੋ, ਕੋਈ ਨਹੀਂ। ਪਾਣੀ
ਖਾਲਸਾ
ਨਹੀਂ ਬੋਲਿਆ ਕਰੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਖਾਲਸਾ ਮੇਰੋ ਰੂਪ ਹੈ ਖਾਲਸਾ ਮੇਰੋ।
ਸਤਿਨਾਮ। ਜਲ ਪਾਣੀ ਛਕੋ, ਜਲ ਪਾਣੀ ਛਕੋ ਸਾਰੇ, ਆ ਜਾਓ। ਸਭ ਨੂੰ ਇੱਥੇ ਛਕਾ ਦੇ ਕਿ ਸੇਵਾਦਾਰ ਆ ਜਾਓ ਅੱਗੇ, ਸਾਰੇ ਛਕਾ ਦਿਓ।
ਖਾਲਸਾ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੇ ਤੁਸੀਂ ਹੁਣ ਦਸਤਾਰ ਰੈਲੀ ਦੇਖ ਹੀ ਲਈ ਆ, ਤੇ ਹੁਣ ਆਪਾਂ ਆ ਚੁੱਕੇ ਆ ਜੀ ਵਾਪਸ ਗੁਰਦੁਆਰਾ ਸਾਹਿਬ। ਤੇ ਹੁਣ ਉਸੇ ਹਾਲ ਦੇ ਵਿੱਚ, ਸ਼ਹੀਦ ਕਰਤਾਰ ਸਿੰਘ ਸਰਾਭਾ ਹਾਲ ਦੇ ਵਿੱਚ ਰਿਜ਼ਲਟ ਅਨਾਉਂਸ ਹੋਊਗਾ ਤੇ ਦੇਖਦੇ ਹਾਂ ਜੀ ਕਿਹਦਾ ਕਿਹਦਾ ਨਾਮ ਆਂਦਾ। ਤੇ ਹੁਣ ਮੈਂ ਜੋੜਾ ਜਮ੍ਹਾਂ ਕਰਾ ਕੇ, ਹੱਥ ਧੋ ਕੇ ਆਪਾਂ ਚੱਲਦੇ ਹਾਂ ਜੀ ਹਾਲ ਦੇ ਵਿੱਚ, ਜਿੱਥੇ ਕਿ ਨਤੀਜਾ ਐਲਾਨਿਆ ਜਾਊਗਾ, ਤੇ ਦੇਖਦੇ ਹਾਂ ਫਿਰ ਕਿਹਦਾ ਕਿਹਦਾ ਇਨਾਮ ਆਂਦਾ। ਤੇ ਆਜੋ ਚੱਲੀਏ ਜੀ ਫਿਰ ਹਾਲ ਦੇ ਵਿੱਚ।
ਮਹਿੰਗੇ ਮੁੱਲ ਮਿਲੀ ਆ ਸਰਦਾਰੀ ਸਿੰਘਾਂ ਨੂੰ, ਅੱਜ ਕੌਡੀਆਂ ਦੇ ਵੱਟੇ ਗਵਾਈ ਜਾਂਦੇ ਹੋ। ਪੱਗਾਂ ਦੁਮਾਲਿਆਂ ਜਿਹਾ ਨੀ ਕਿਤੋਂ ਰੋਬ ਲੱਭਣਾ, ਲੱਖ ਟੋਪੀਆਂ ਨਾਲ ਸੈਲਫੀਆਂ ਲਾਈ ਜਾਂਦੇ ਹੋ। ਜਿਹੜੀ ਧੌਣ ਨਾਲ।
ਸੀ ਝੁਕੀ ਕਦੇ ਜਾਬਰਾਂ ਅੱਗੇ, ਹੁਣ ਨਾਈਆਂ ਮੂਹਰੇ ਬੈਠ ਝੁਕਾਈ ਜਾਂਦੇ ਓ। ਲਾਂਡਰਾਂ ਵਾਲਿਆ, ਕੜੇ ਪੱਗ ਦਾ ਮੁਕਾਬਲਾ ਨਹੀਂ ਕੋਈ, ਜਿਹਨੂੰ ਫੈਸ਼ਨਾਂ ਦੇ ਹੜ੍ਹ 'ਚ ਹੜਾਈ ਜਾਂਦੇ ਓ, ਹੜਾਈ ਜਾਂਦੇ ਓ।
ਹੋ ਹੋ ਉਹ ਹੀਰਾ ਕੋਹੇ ਨੂਰ ਜਿਹਾ, ਉਹ ਹੀਰਾ ਕੋਹੇ ਨੂਰ ਜਿਹਾ, ਜਿਵੇਂ ਮਿਲਦਾ ਨੀ ਜੱਗ ਉੱਤੇ ਕੋਈ। ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨੀ ਕੋਈ। ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨੀ ਕੋਈ, ਪੱਗ ਦਾ ਮੁਕਾਬਲਾ ਨੀ ਕੋਈ। ਹੋ ਦਾੜੀ ਬਿਨਾ ਕੁੰਡੀ ਮੁੱਛ ਜੱਚਦੀ ਵੀ ਨਹੀਂ ਓ, ਹੋ ਦਾੜੀ ਬਿਨਾ ਕੁੰਡੀ ਮੁੱਛ ਜੱਚਦੀ ਵੀ ਨਹੀਂ, ਸ਼ੇਰ ਕਦੋਂ ਸੱਜਦੇ ਨੇ ਕੋਲ ਜਾ ਕੇ ਨਹੀਂ। ਉਹ ਰੀਸ ਸਾਡੀ ਨਹੀਂ ਓ ਹੋਣੀ ਤੇਥੋਂ ਬੱਲਿਆ, ਪਾਣੀ ਅੱਗ ਦਾ ਮੁਕਾਬਲਾ ਨਹੀਂ ਕੋਈ। ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ। ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ।
ਸ਼ੇਰ ਪਿੰਜਰੇ 'ਚ ਵੀ ਚਾਹੇ ਜਾਨ ਡੱਕੇ, ਪਰ ਇੱਜੜਾਂ ਦੇ ਵਾਂਗੂ ਕਦੇ ਤੁੰਨੇ ਨਾ ਜਾਣ। ਸ਼ਿਕਾਰ ਕਰਕੇ ਚਾਹੇ ਲਾ ਲੈਣ ਖੱਲਾ, ਓਏ ਭੇਡਾਂ ਵਾਂਗੂ ਸ਼ੇਰ ਕਦੇ ਮੁੰਨੇ ਨਾ ਜਾਣ।
ਹੋ ਮੁੱਢ ਤੋਂ ਹੀ ਰਹੀਆਂ ਮਾਛੀਵਾੜਿਆਂ ਨਾਲ ਯਾਰੀਆਂ, ਹੋ ਮੁੱਢ ਤੋਂ ਹੀ ਰਹੀਆਂ ਮਾਛੀਵਾੜਿਆਂ ਨਾਲ ਯਾਰੀਆਂ, ਮੁਫਤ ਚ ਮਿਲੀਆਂ ਨੀ ਸਾਨੂੰ ਸਰਦਾਰੀਆਂ। ਪਾਇਆ ਹੱਥ ਵਿੱਚ ਵੱਟੇ ਜਿਹੜਾ ਘੂਰੀਆਂ, ਕੜੇ ਨੱਗ ਦਾ ਮੁਕਾਬਲਾ ਨੀ ਕੋਈ। ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨੀ ਕੋਈ। ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨੀ ਕੋਈ, ਪੱਗ ਦਾ ਮੁਕਾਬਲਾ ਨੀ ਕੋਈ।
ਗਰੁੱਪ ਬੀ ਦਾ ਪਹਿਲਾ ਵਿਜੇਤਾ, ਟੈਗ ਨੰਬਰ ਦੱਸੋ, ਕੋਈ ਦੱਸ ਸਕਦਾ ਹੈ? ਕੋਈ ਦੱਸ ਸਕਦਾ ਹੈ ਪਹਿਲਾ ਵਿਜੇਤਾ ਕੌਣ ਹੋਏਗਾ ਗਿਆਰਾਂ ਤੋਂ ਚੌਦਾਂ ਸਾਲ? ਟੈਗ ਨੰਬਰ ਸੋਲਾਂ, ਏਕਮਜੋਤ ਸਿੰਘ, ਸੁਪੁੱਤਰ ਸੁਖਜਿੰਦਰ ਸਿੰਘ।
ਮੈਂ ਅੱਜ ਵੀ ਹਾਂ, ਸਭ ਕਿਰਪਾ ਤੇਰੀ। ਹਾਏ ਇੰਨੀ ਕਿੱਥੇ ਔਕਾਤ ਸੀ ਮੇਰੀ, ਖਾਲੀ ਹੱਥ ਕਦੇ ਨਾ ਮੁੜਿਆ ਮੈਂ ਜਦ ਵੀ ਤੇਰੇ ਦਰ ਤੇ ਪਾਈ ਫੇਰੀ।
ਉਹ ਮਿਹਰਬਾਨ ਮਹਾਰਾਜ ਸੱਚਾ, ਦਸਮੇਸ਼ ਪਿਤਾ ਸਮਰੱਥ ਗੁਰੂ। ਇਹਨਾਂ ਰੁਲਦੀਆਂ ਫਿਰਦੀਆਂ ਜ਼ਿੰਦਗੀਆਂ ਸਿਰ ਤੇ ਰੱਖਦਾ ਐ ਹੱਥ ਗੁਰੂ। ਜਿਹਦੇ ਬੋਲ ਅਕਾਲ ਦੀ ਉਸਤਤ ਨੇ, ਸ਼ਬਦਾਂ ਵਿੱਚ ਸਜੇ ਦੀਵਾਨ ਹੁੰਦੇ। ਉਹਦਾ ਬਾਜ ਤੇ ਘੋੜਾ ਦੇਖਣ ਲਈ ਲੱਖ ਰਿਸ਼ੀ ਮੁਨੀ।